ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਰਿਕਵੈਸਟ ਹੈ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਮੇਰਾ ਮੋਬਾਈਲ ਨੰਬਰ ਹੈ ਚੁਰਾਸੀ ਦੋ ਸੱਤਰ ਉੱਨੀ ਅੱਠ ਸੌ ਸਤਾਰਾਂ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਪਲੂਣ ਵੱਛੀ ਦਿਖਾਵਾਂਗੇ, ਸੇਲ ਆ। ਡਿਟੇਲ ਵੀਰ ਤੋਂ ਪੁੱਛਦੇ ਆ। ਸਤਿ ਸ਼੍ਰੀ ਅਕਾਲ ਬਾਈ ਜੀ, ਨਾਮ ਐਡਰੈਸ ਦੱਸੋ ਜੀ ਆਪਣਾ।
ਸਤਿ ਸ੍ਰੀ ਅਕਾਲ ਜੀ। ਨਾਂ ਲਖਵੀਰ ਸਿੰਘ, ਪਿੰਡ ਮਾਛੀਕੇ ਜੀ, ਮੋ ਜ਼ਿਲ੍ਹਾ ਮੋਗਾ, ਮੋਗਾ BARNALA ਰੋਡ ਦੇ ਉੱਪਰ ਹੀ ਘਰ ਆਪਣਾ।
ਜ਼ਿਲ੍ਹਾ ਮੋਗਾ। ਸੋ ਨੈਸ਼ਨਲ ਹਾਈਵੇ ਆ ਜਾਂਦਾ ਮੋਗੇ ਬਰਨਾਲੇ ਵਾਲਾ, ਕਿਤੇ ਪੁੱਛਣ ਦੀ ਲੋੜ ਨਹੀਂ, ਮਾਛੀਕੇ ਪਿੰਡ ਬਾਹਰੇ ਬਾਹਰ ਜਾਵਾਂ।
ਇੱਧਰ ਬਲਾਸਪੁਰ ਰਹਿ ਗਿਆ, ਇੱਧਰ ਰਾਮਗੜ੍ਹ, ਇੱਧਰ ਹਿੰਮਤਪੁਰਾ ਤੇ ਇੱਧਰ ਪੂਰ ਆ ਗਿਆ।
ਮੋਬਾਈਲ ਨੰਬਰ ਜੀ
ਅਠਾਨਵੇਂ ਸੱਤ ਤੇਈ ਬਹੱਤਰ ਚਾਰ ਬਾਰਾਂ ਜੀ,
ਅਠਾਨਵੇਂ ਸੱਤ ਤੇਈ ਬਹੱਤਰ ਚਾਰ ਬਾਰਾਂ।
ਬਹੱਤਰ ਚਾਰ ਬਾਰਾਂ ਜੀ।
ਜਿਹੜੇ ਆਪਾਂ ਪਲੂਣ ਵੱਛੀ ਦੇਖੀ ਜਾਂਦੇ, ਦੰਦੋਂ ਕਿਵੇਂ ਆ ਜੀ?
ਹਾਂਜੀ, ਦੰਦੋ ਇਹ ਚੌਗੀ ਹੈ ਵੀਰੇ।
ਚੌਗੀ, ਕੈ ਇੱਕ ਦਿਨ ਸੂਣ ਤੇ ਲੈਂਦੀ ਆ।
ਇਹਦੇ ਸੂਣ ਦੇ ਤਾਂ ਹਜੇ ਪਏ ਆ ਬਾਰਾਂ ਦਿਨ, ਤੇ ਜੇ ਦੋ ਚਾਰ ਦਿਨ ਵੱਧ ਲੈ ਗਈ ਬਣੂ ਬਣੂ ਬਹੁਤ ਢਿੱਲੋਂ।
ਠੀਕ ਹੈ, ਕਹਿੰਦਾ ਬਸ ਦਸ ਦਿਨ ਸੂਣ ਚ ਬਾਕੀ ਆ ਤੇ ਥਣ ਸੋਹਣਾ ਕੱਢੂ, ਹੱਥੀ ਚਵਾਈ ਵਾਲਾ ਜਮਾ ਹਨਾ।
ਹਾਂ, ਪੂਰਾ ਵਧੀਆ, ਹੱਥੀ ਚਵਾਈ ਕਰ ਲਓ ਚਾਹੇ ਮਸ਼ੀਨ ਤੇ ਲਾ ਲਓ।
ਠੀਕ ਹੈ, ਥੋੜੀ ਆ ਗਈ ਮਧਰੀ ਗੋਡੀ ਚ ਹਨਾ।
ਹਾਂ ਹੈ, ਯਾਨੀ ਕਿ ਕਿਸੇ ਵੀ ਵੀਰ ਨੇ ਆਉਣਾ, ਆਏ ਨਾ ਵੀ ਬਾਹਲੀ ਵੱਡੀ ਆ, ਯਾਨੀ ਕਿ ਹਿਸਾਬ ਦਾ ਹਨਾ।
ਸੋ ਆਪਾਂ ਦੱਸ ਦਈਏ, ਹਾਂ ਠੀਕ ਹੈ, ਮੁੜ ਕੇ ਲਾਂਭਾ ਦਿੰਦਾ ਬੰਦਾ।
ਹਾਂ, ਤੇ
ਤੇ ਦੁੱਧ ਦਾ ਅੰਦਾਜ਼ਾ ਲਾ ਸਕੀਏ ਆਪਾਂ,
ਦੁੱਧ ਇਹਦੀ ਮਾਂ ਥੱਲੇ ਸੀਗਾ ਚੌਵੀ ਪੱਚੀ ਕਿਲੋ, ਆਪਣੇ ਕੋਲ ਹੀ ਹੈਗੀ ਆ ਜੀ ਉਹ।
ਕਹਿੰਦਾ ਬਾਬਾ ਆਪਾਂ ਅੰਦਾਜ਼ਾ ਲਾ ਕੇ ਚੱਲੀਏ ਵੀ
ਸਤਾਰਾਂ ਅਠਾਰਾਂ ਚੱਲ ਆਪਾਂ ਹੈਗੀ ਆ।
ਸੋਲਾਂ ਸਤਾਰਾਂ ਤੋਂ ਬਾਹਰ ਵਾਲੀ ਵੈੜ ਹੈਗੀ ਆ।
ਹਾਂ, ਜੇ ਕੋਈ ਚੰਗੀ ਸੰਭਾਲ ਕਰੂ
ਤੇ ਬਾਕੀ ਜਿਵੇਂ ਮਧਰੀ ਗੋਡੀ ਹੈਗੀ, ਇੱਕ ਤਰ੍ਹਾਂ ਦੀ ਜਰਸੀ ਨਾਲੋਂ ਚੰਗੀ ਰਹਿਣਾ ਇਹਨੇ ਜਮਾ ਹਨਾ।
ਚੰਗੀ ਰਹਿਣਾ ਬਈ। ਹਾਂ
ਤੇ ਰੇਟ ਵੇਚਣ ਵਾਲੇ ਦਾ ਕੀ ਰੱਖਿਆ?
ਢਿੱਲੋਂ, ਨਾ ਦਾ ਸੱਠ ਨਾ ਪੈਂਹਠ, ਬਸ ਪਚਵੰਜਾ ਹਜ਼ਾਰ ਦੀ ਆਪਾਂ ਦੇਣੀ ਆ।
ਠੀਕ ਹੈ ਠੀਕ ਹੈ, ਇਹ ਵਿੱਚੋਂ ਮਾੜਾ ਮੋਟਾ ਮਾਨਤਾ ਨਹੀਂ
ਮਾੜਾ ਮੋਟਾ ਮਾਨ ਤਾਂ ਨਹੀਂ ਹੋਊ ਕੋਈ ਵੀਰ ਬਣ ਕੇ ਪੰਜਾਹ ਵਾਲਾ ਵੀ ਫੋਨ ਨਾ ਲਾਵੇ।
ਧੋਰੀ ਬਾਹਰ ਨੂੰ ਇਹਨੂੰ।
ਠੀਕ ਹੈ,
ਸੋ ਵੀਰੋ ਅੱਜ ਦੇ ਟਾਈਮ 'ਚ ਤੀਹ ਹਜ਼ਾਰ ਦੇ ਫੰਡਰ ਵੱਛੀ ਵਿਕਦੀ ਆ, ਸਭ ਨੂੰ ਹੀ ਪਤਾ ਹੈਗਾ। ਇਹਨੇ ਜਾ ਕੇ ਦੁੱਧ ਦੇਣਾ ਹੈਗਾ, ਬਰੀਡ ਤਿਆਰ ਕਰਨੀ, ਇਹਨੇ ਵੀ ਤਿਆਰ ਕਰ ਦੇਣੀ ਹੈ ਤੇ ਵਾਜਬ ਜਿਹਾ ਰੇਟ, ਦੁੱਧ ਪੀਣ ਵਾਲਾ ਸੌਦਾ ਜਾਵਾਂ।
ਕਿਉਂ ਆਪਾਂ ਐਵੇਂ ਭਕਾਈ ਵਾਲੀ ਗੱਲ ਹੀ ਨਹੀਂ ਕੀਤੀ।
ਸੋ ਪਚਵੰਜਾ ਹਜ਼ਾਰ ਰੁਪਇਆ ਵੱਛੀ ਦੀ ਕੀਮਤ ਆ, ਇਹਦੇ ਵਿੱਚੋਂ ਆਏ ਬੰਦੇ ਦਾ ਮਾਨਤਾਨ ਹੋ ਜਾਊਗਾ। ਚੰਗੀ ਪੱਠੇ ਪਾਲੋਗੇ, ਆਪਾਂ ਨੂੰ ਪਤਾ ਹੀ ਹੈ ਐਚ ਐਫ ਬੈਡ ਦਸ ਬਾਰਾਂ ਦਾ ਤੋਕੜ ਦੁੱਧ ਦੇਣੀ ਹੁੰਦੀ ਆ।
ਠੰਡੀ ਸੀਲ ਆ, ਜਿਵੇਂ ਮਰਜ਼ੀ ਲੈ
ਸੋਲਾਂ ਸਤਾਰਾਂ ਕਿਲੋ ਦੁੱਧ ਪੰਦਰਾਂ ਤੋਂ ਪਾਰ, ਇੱਕ ਗੇੜਾ ਹੋਰ ਕਰਾ ਦਿਓ ਮਾੜਾ ਜਿਹਾ। ਪੰਦਰਾਂ ਸੋਲਾਂ ਤੋਂ ਪਾਰ ਵਾਲੀ ਬੈੜ ਹੈਗੀ ਆ। ਰੇਟ ਜੈਨੂਅਨ ਪਚਵੰਜਾ ਹਜ਼ਾਰ, ਛੋਟ ਸੱਪਾ ਹੀ ਹੋਊ, ਬਾਹਲਾ ਨਹੀਂ ਫਰਕ ਪੈਣਾ ਵੀ ਚਾਲੀ ਲੈ ਲਓ ਜੀ, ਪੰਜਾਹ ਲੈ ਲਓ। ਅੱਕਾਂ 'ਚ ਡਾਂਗਾ ਮਾਰਨ ਵਾਲਾ ਵੀਰ ਕੋਈ ਨਾ ਮੱਥਾ ਮਾਰੇ ਹਨਾ,
ਕੱਦ ਦਰਮਿਆਨਾ ਹੀ ਆ, ਨਾ ਬਾਹਲੀ ਵੱਡੀ ਆ ਨਾ ਬਾਹਲੀ ਛੋਟੀ ਵੀ ਹੈ ਨਹੀਂ, ਵੀ ਐ ਬਚੀ ਜੀ ਆ।
ਨਹੀਂ ਜਾਇਜ਼ ਗੱਲ, ਮੀਡੀਅਮ ਸਾਈਜ਼ ਆ ਗਿਆ।
ਤੇ ਅਠਾਨਵੇਂ ਸੱਤ ਤੇਈ ਬਹੱਤਰ ਚਾਰ ਬਾਰਾਂ ਜੀ।
ਤੇ ਨੰਬਰ ਬੋਲ ਦੀ ਦੁਬਾਰੇ ਆਪਣਾ। ਸੋ ਕਿਸੇ ਵੀ ਵੀਰ ਦੇ ਵੱਛੀ ਪਸੰਦ ਹੋਵੇ, ਇਸ ਨੰਬਰ ਤੇ ਸੰਪਰਕ ਕਰਕੇ ਖਰੀਦਦਾਰੀ ਕਰ ਸਕਦੇ ਹੋ। ਵੀਡੀਓ ਦੇਖਣ ਲਈ ਤੇ ਚੈਨਲ ਨੂੰ ਪਿਆਰ ਦੇਣ ਲਈ ਤਹਿ ਦਿਲ ਤੋਂ ਧੰਨਵਾਦ। ਜਲਦ ਮਿਲਦੇ ਹਾਂ ਕਿਸੇ ਨਵੀਂ।